ਮੈਨੂੰ ਸੋਹਣਾ ਲੱਗਦਾ ਏ ਵਸਾਈਆਂ, ਪਿਆਰਾ ਲੱਗਦਾ ਏ। ਤਕਦੀਰ ਮੇਰੀ ਦਾ ਤੂੰ, ਤਕਦੀਰ ਮੇਰੀ ਦਾ ਤੂੰ ਚੰਨ ਤਾਰਾ ਲੱਗਦਾ ਏ, ਸੋਹਣਾ ਲੱਗਦਾ ਏ ਵੇ ਮੈਨੂੰ ਆ, ਸੋਹਣਾ ਲੱਗਦਾ ਏ ਵੇ ਮੈਨੂੰ ਪਿਆਰਾ ਲੱਗਦਾ ਏ। ਉਹ ਤੂੰ ਆਇਆ ਤਾਂ ਸਾਡੇ ਵੇੜੇ ਖਿੜ ਗਈਆਂ ਗੁਲਜ਼ਾਰਾਂ, ਉਹ ਤੇਰੇ ਮਗਰੋਂ ਪੱਤ ਚੜ ਆ ਗਈ, ਉੱਡ ਪੁੱਡ ਗਈਆਂ ਬਹਾਰਾਂ ਵੇ। ਤੇਰੇ ਦਰ ਤੇ ਆਵਾਂਗੀ ਵੇ, ਆ ਖੁਸ਼ੀ ਮਨਾਵਾਂਗੀ। ਕਦਮਾਂ ਦੇ ਵਿੱਚ ਜਿੱਤ ਮੇਰੀ ਬਸ ਤਾਂ ਹੀ। ਜੀਓ।
ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ।
ਸਦਾ ਹੀ ਜਾ, ਸਦਾ ਹੀ ਜਾ, ਸਦਾ ਹੀ ਜਾ,
ਜੈਕਾਰਾ ਪੁੱਤ ਮੇਰੇ ਭਾਈ ਦਾ, ਜੈਕਾਰਾ ਪੁੱਤ ਇਸ ਪੀਰਾਂ ਫਕੀਰਾਂ ਦੀ ਗੱਦੀ ਦਾ।
ਸਦਾ ਹੀ ਜਾ, ਸਦਾ ਹੀ ਜਾ।
ਬੋਲ ਸੱਚੇ ਦਰਬਾਰ। ਚਲੋ ਪੁੱਤ ਓਏ,
ਅੱਜ
ਆ ਪੁੱਤ ਓਏ, ਇਹ ਕਿਹੜਾ ਘਰ ਆ ਜਸ ਪਾਠ ਕਰਾਉਂਦਾ?
ਜੀ ਬਾਪੂ।
ਕੀ ਨਾਮ ਬਾਈ ਤੁਹਾਡਾ?
ਮੱਖਣ ਸਿੰਘ ਬਾਪੂ ਜੀ।
ਇਸ ਬੱਚੇ ਦਾ ਇਹ ਆਪਦੇ ਗੱਦੀ ਦਾ ਕਰਾਉਂਦੇ।
ਹਾਂਜੀ ਹਾਂਜੀ ਬਾਪੂ।
ਚਲੋ ਪੁੱਤ ਓਏ,
ਚਤੋਂ ਪੈਰ ਵੇ ਨਾਮ ਤੇਰਾ ਮੈਂ ਧਿਆਉਂਦੀ ਰਹਿਨੀ ਆ,
ਲੈ ਪੁੱਤ ਓਏ, ਜਿਹੜੇ ਵੀ ਫਕੀਰ ਨੂੰ ਤੁਸੀਂ ਮੈਨੂੰ ਮੰਨਦੇ ਪੁੱਤ, ਪੀਰ ਪਾਤਸ਼ਾਹ
ਹਾਂ ਬਾਪੂ।
ਹਾਂਜੀ ਬਾਪੂ ਜੀ।
ਨੂੰ, ਇਹ ਫਕੀਰ ਕਹਿੰਦਾ ਮੈਂ ਕਿਹੜੇ ਟਾਈਮਾਂ ਦਾ, ਕਿਹੜੇ ਚਿਰਾਂ ਦਾ ਇਸ ਘਰ ਦੇ ਵਿੱਚੋਂ ਬੰਦ ਪਿਆ ਹਾਂ।
ਠੀਕ ਹੈ ਬਾਪੂ ਜੀ।
ਤੇ ਤੁਹਾਡਾ ਜਿਹੜਾ ਫਕੀਰ ਆ ਕਹਿੰਦਾ ਮੈਂ ਗਾਂਹ ਚੱਲੀ ਜਾਂਦਾ, ਦੋ ਘਰ ਛੱਡ ਕੇ ਤੀਜੇ ਘਰ ਚੱਲੀ ਜਾਂਦਾ।
ਜੀ ਬਾਪੂ ਜੀ।
ਕੌਣ ਹੈ?
ਠੀਕ ਹੈ ਬਾਪੂ ਜੀ।
ਕਿਹੜਾ ਘਰ ਸੇਵਾ ਕਰਦਾ?
ਹਮ, ਇਹ ਗੁਰਪ੍ਰੀਤ ਕਰਦਾ ਪਿਆ ਤੇ।
ਚਲੋ ਕੋਈ ਵੀ ਹੋਵੇ, ਭਲਾ ਹੋਵੇ ਉਹਦਾ।
ਹਾਂਜੀ।
ਚਲੋ ਪੁੱਤ ਓਏ, ਮੁੱਕਦੀ ਗੱਲ ਆ ਪੁੱਤ ਓਏ, ਫਕੀਰ ਕਹਿੰਦਾ ਮੈਂ ਇਸ ਘਰ ਦੇ ਵਿੱਚੋਂ ਆ ਜਾਊਂਗਾ, ਪਰ ਜਿੰਨਾ ਚਿਰ ਆਉਂਦਾ ਪੁੱਤ ਓਏ, ਇਸ ਘਰ ਦੇ ਵਿੱਚੋਂ ਤਾਨੇ ਮਿਹਣੇ ਵੀ ਮੈਨੂੰ ਦਿੱਤੇ ਗਏ ਸੀ।
ਠੀਕ ਹੈ ਬਾਪੂ।
ਤੁਹਾਡੇ ਘਰ ਦੇ ਵਿੱਚੋਂ ਕਿਸੇ ਜੀ ਨੇ ਪੁੱਤ ਤਾਨੇ ਮਿਹਣੇ ਤੁਸੀਂ ਆਪਣੇ ਚੱਜ ਦਿੱਤੇ ਹੋਣੇ ਆ ਵੀ ਪੀਰ ਸਾਡਾ ਕੁਛ ਨਹੀਂ ਕਰਦਾ, ਪੀਰ ਨੂੰ ਅਸੀਂ ਮੰਨ ਕੇ ਕੀ ਕਰੀਏ। ਕਿਹਨੇ ਕਿਹਾ ਸੀ?
ਠੀਕ ਹੈ ਬਾਪੂ ਜੀ। ਸ਼ਾਇਦ ਬਾਪੂ ਜੀ ਕਿਸੇ ਨੇ ਕਹਿ ਲਿਆ, ਐਡੇ ਵੱਡੇ ਪਰਿਵਾਰ 'ਚ ਕੁਛ ਕਹਿ ਨਹੀਂ ਸਕਦੇ।
ਚਲੋ ਕੋਈ ਨਹੀਂ, ਮਾਲਕ ਭਲਾ ਕਰੇ। ਦੂਜੇ ਨੰਬਰ ਤੇ ਪੁੱਤ ਮਾਈ ਰਾਣੀ ਦਾ ਪਹਿਰਾ ਲਾ ਕੇ ਮਾਈ ਰਾਣੀ ਦੇ ਉਹਨਾਂ ਨੇ ਸੁੱਖ ਲਾਈ ਤੇਰੇ ਘਰ 'ਚ, ਜਿਹਨੂੰ ਕਹਿੰਦੇ ਹਲਾਲੀ।
ਅੱਛਾ ਜੀ। ਠੀਕ ਹੈ ਜੀ।
ਠੀਕ ਆ? ਹਲਾਲੀ ਸੁੱਖ ਦੇਣ ਦੇ ਨਾਲ ਤੇਰੀ ਗੱਦੀ ਬੰਦ ਆ।
ਠੀਕ ਹੈ ਬਾਪੂ ਜੀ।
ਉਸ ਤੋਂ ਬਾਅਦ ਮਾਈ ਦਾ ਪਹਿਰਾ ਲਵਾ ਕੇ ਸੇਵਾਦਾਰੋ, ਇਹਨਾਂ ਬੱਚਿਆਂ ਨੂੰ ਕੀ ਪਤਾ, ਪਹਿਰਾ ਲਵਾ ਕੇ ਪੀਰ ਦੀ ਓਟ ਦੇ, ਠੀਕ ਆ, ਜੋ ਵੀ ਚੀਜ਼ਾਂ ਇਹਨੂੰ ਸਾਈਡ ਤੇ ਕਰਕੇ ਪੀਰ ਨੂੰ ਬੰਦਸ ਜਿਹੜੀ ਕਰ ਦੋ ਤੇ ਇੱਧਰ ਲਵਾਓ।
ਹਾਂਜੀ ਬਾਪੂ। ਜੀ ਬਾਪੂ। ਜੀ ਬਾਪੂ। ਹਾਂਜੀ। ਜੀ। ਠੀਕ ਆ ਬਾਪੂ ਜੀ।
ਠੀਕ ਆ? ਜੋ ਬੱਚਾ ਇਹਨਾਂ ਦੇ ਘਰ ਦੇ ਵਿੱਚ ਸੇਵਾ ਪਾਣੀ ਕਰੂਗਾ, ਫਕੀਰ ਉਹਦੇ ਨਾਲ ਰਾਜੀ ਰਹੂਗਾ।
ਠੀਕ ਹੈ ਜੀ। ਹਾਂਜੀ।
ਚਲੋ ਪੁੱਤ ਓਏ,
ਠੀਕ।
ਇਹ ਫਾਰਮ ਕਿਹਦੇ ਭਰੇ ਸੀ?
ਫਾਰਮ ਕਿਹਦੇ ਭਰੇ ਬਾਈ?
ਫਾਰਮ ਇੱਕ ਛੋਟਾ ਬ੍ਰਦਰ ਕੁਲਵਿੰਦਰ ਸਿੰਘ।
ਕਿੱਥੇ ਫਾਰਮ ਤੇਰੇ ਬੱਲੀ? ਫਾਰਮ ਕਿੱਥੇ ਤੇਰੇ?
ਫਾਰਮ ਕਿੱਥੇ
ਕਿਹੜੇ ਮਹਿਕਮੇ 'ਚ ਭਰੇ ਤੁਸੀਂ?
ਫਾਰਮ ਪੰਜਾਬ ਪੁਲਿਸ 'ਚ ਭਰੇ ਸੀਗੇ, ਰੇਲਵੇ ਰੇਲਵੇ 'ਚ ਭਰੇ ਸੀ।
ਕਿੱਥੇ ਆ? ਰਹਿ ਗਿਆ ਸੀ ਹੈਂ?
ਹਾਂਜੀ। ਹਾਂਜੀ।
ਇਹ ਬਾਬਾ ਕਹਿੰਦਾ ਪੁੱਤ ਓਏ ਫਕੀਰ ਦੀ ਮੌਜ ਆ, ਚਲੋ ਠੀਕ ਆ। ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ। ਮੈਂ ਇਹ ਪਹਿਲੀ ਵਾਰੀ ਆਇਆ ਕਿ ਪਹਿਲਾਂ ਜਾਂਦੇ ਕਿ ਦਿੱਤੇ?
ਨਹੀਂ, ਇਹ ਤਾਂ ਇਹ ਨਹੀਂ ਜਾਂਦੇ ਜੀ, ਆਪ ਅ, ਇਹਨਾਂ ਦੇ ਘਰ ਆਏ ਆ ਜੀ।
ਜਾਂ ਇਹਨੂੰ ਕਿ ਪੰਜ ਮੱਥੇ ਤੇ ਵਿੱਚ ਪਾ ਕੇ ਗਿਆ ਮੱਥਾ, ਜਿੱਥੇ ਤੇਰਾ ਦਿਲ ਮੰਨਦਾ ਉੱਥੇ ਨੌਕਰੀ ਤੇ ਲਵਾ ਦੂੰ।
ਜੀ। ਜੀ।
ਠੀਕ ਹੈ।
ਠੀਕ ਆ?
ਦਰਬਾਰ ਤੇ
ਪਰ ਇਹਨੂੰ ਕਹੇ ਇਸੇ ਦਰਬਾਰ ਤੇ ਜਗਰਾਤਾ ਕਰਾਉਣਾ ਪਊਗਾ।
ਠੀਕ ਹੈ ਬਾਪੂ ਜੀ।
ਠੀਕ ਹੈ ਬਾਬਾ ਜੀ।
ਸੇਵਾਦਾਰ ਨੂੰ ਸੱਦ ਕੇ ਜਗਰਾਤਾ ਕਰਾਊਂਗਾ ਤੇ ਲਾਊਂਗਾ, ਨਹੀਂ ਤਾਂ ਨਹੀਂ ਲਾਉਂਦਾ ਪੁੱਤ।
ਜੀ ਬਾਬਾ ਜੀ।
ਕਰਾ ਦੂੰਗਾ।
ਜੀ ਬਾਬਾ ਜੀ।
ਠੀਕ ਆ?
ਜੀ ਬਾਬਾ।
ਚੱਲੀ ਪੁੱਤ ਓਏ,
ਆ ਜਾਓ ਬਾਈ।
ਇਹ ਆਪਦਾ ਕਰਾ ਕੇ ਪੁੱਤ ਓਏ ਤਿੰਨ ਵਾਰ ਚਾਹੇ ਪੰਜ ਵਾਰ ਦਰਬਾਰ ਦੇ ਵਿੱਚ ਚੌਂਕੀ ਲਾਓ।
ਕਰ ਰੱਖੋ। ਹਾਂਜੀ। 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 ਜੀ।
ਠੀਕ ਆ?
ਜੀ।
ਤੇ ਚੌਂਕੀ ਦਰਬਾਰ ਦੇ ਵਿੱਚ ਹੀ ਭਰਿਆ ਕਰ।
ਜੀ।
ਠੀਕ ਹੈ ਬਾਪੂ।
ਠੀਕ ਆ?
ਠੀਕ ਹੈ।
ਇਹਨੂੰ ਤੈਨੂੰ ਆਉਣਾ ਪੁੱਤ,
ਤੈਨੂੰ ਕਿਹਾ, ਤੈਨੂੰ ਕਿਹਾ।
ਠੀਕ ਹੈ ਬਾਪੂ।
ਠੀਕ ਹੈ।
ਜੋ ਸੇਵਾ ਕਰਦਾ ਕੌਣ? ਇਹ ਮੁੰਡਾ ਕਰਦਾ।
ਹਾਂਜੀ ਬਾਪੂ।
ਦਰਬਾਰ ਦੇ ਵਿੱਚ ਸੇਵਾ ਕਰ। ਠੀਕ ਆ?
ਠੀਕ ਹੈ ਬਾਪੂ। ਠੀਕ ਹੈ ਜੀ।
ਫਕੀਰਾਂ ਦੇ ਨਾਂ ਦੀ ਸਵੇਰੇ ਉੱਠ ਕੇ ਨਹਾ ਧੋ ਕੇ ਛਿੱਟਾ ਲਾ ਕੇ ਚੌਰਾਸੀ ਦਾ ਤੇ ਜੋਤ ਬੱਤੀ ਕਰਕੇ ਗਿਆਰਾਂ ਦਿਨ ਲਗਾਤਾਰ ਸੇਵਾ ਕਰ।
ਠੀਕ ਹੈ। ਠੀਕ ਹੈ। ਠੀਕ ਹੈ ਬਾਪੂ ਜੀ।
ਠੀਕ ਆ? ਫਕੀਰ ਤੇਰੇ ਘਰ ਦੁਬਾਰੇ ਆਉਣਗੇ। ਚੱਲ ਪੁੱਤ ਓਏ।
ਪੈਰ ਵੱਜਦਾ ਸੀ ਯਾਰ।
ਸਰੀਰ ਤੋਂ ਕੌਣ ਪਿਆ? ਸਰੀਰ ਤੋਂ
ਸਰੀਰ ਤੋਂ ਕੌਣ ਪਿਆ?
ਡੈਡੀ ਮੇਰਾ ਇੱਕ ਤੇ
ਲੇਡੀਜ਼ ਕੌਣ ਪੁੱਤ?
ਲੇਡੀਜ਼ ਕੌਣ
ਕਿਰਨ ਬਾਲਾ ਜੀ।
ਹੈਂ? ਕੌਣ?
ਭਰਜਾਈ ਹੈ ਜੀ, ਵੱਡੇ ਭਰਾ ਦੇ ਕੋਲ।
ਉਹ ਪਏ ਆ?
ਹਾਂਜੀ।
ਹੈਗੇ ਇੱਥੇ ਕਿ ਨਹੀਂ?
ਹੈਗੇ ਆ ਜੀ।
ਬੁਲਾਓ, ਕਿਹੜਾ ਘਰ ਪੁੱਤ? ਚਲੋ। ਜਿਹਨੂੰ ਕਹਿੰਦੇ ਚੀਜ਼ ਦਾ ਰੌਲਾ ਪੁੱਤ, ਉਹਦੇ ਕਾਰਨ ਸਾਰਾ ਸਰੀਰ ਜਿਹਨੂੰ ਕਹਿੰਦੇ ਦਰਦਾਂ ਤੇ ਜੁੜਿਆ ਪਿਆ।
ਹਾਂਜੀ ਹਾਂਜੀ।
ਠੀਕ ਆ? ਜਿੰਨੀ ਮਰਜ਼ੀ ਦਵਾਈ ਖਾ ਲਈ ਪੁੱਤ, ਤੈਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ।
ਕਿਤੇ ਲੱਤਾਂ ਚੋਂ ਚੀਸਾਂ ਨਿਕਲਣਗੀਆਂ, ਚਾਹੇ ਮੋਢਿਆਂ 'ਚ, ਚਾਹੇ ਇਹਨਾਂ ਚੀਜ਼ਾਂ 'ਚੋਂ।
ਹਾਂਜੀ। ਹਾਂਜੀ ਹਾਂਜੀ।
ਠੀਕ ਆ? ਫਿਰ ਐਂ ਲੱਗਦਾ ਵੀ ਪਈਆਂ ਦੇ ਨਾਲ ਐਂ ਲੱਗਦਾ ਜਿਵੇਂ ਕੋਈ ਦਬਾਅ ਦੀ ਉੱਤੇ ਵਜ਼ਨ ਪੈਂਦਾ।
ਹਾਂਜੀ।
ਠੀਕ ਆ? ਫਿਰ ਐਂ ਲੱਗਦਾ ਜਿਵੇਂ ਕੋਈ ਨਾਲ ਤੁਰਦਾ ਫਿਰਦਾ।
ਹਾਂਜੀ।
ਇਹ ਪੁੱਤ ਕਹਿੰਦਾ ਮੈਂ ਲਾਇਆ ਹੋਇਆ ਇਹਨਾਂ ਦੇ ਘਰ ਦੇ ਵਿੱਚ। ਚੱਲ ਪੁੱਤ ਓਏ।
ਤੇਰੇ ਦਰ ਤੇ ਆ ਗਈ ਚੱਲ ਕੇ ਬੈਠੀ, ਤੇਰਾ ਹੀ ਦਰ ਮਲ ਕੇ ਹੁਕਮ ਸੁਣਾਉਂਦਾ ਨੀ।
ਤੁਹਾਡੇ ਫਕੀਰ ਦਾ ਪਹਿਰਾ ਨਹੀਂ ਸੀ ਪੁੱਤ, ਤਾਂ ਚੀਜ਼ ਲੱਗੀ ਤੁਹਾਡੇ ਘਰ 'ਚ।
ਠੀਕ ਹੈ।
ਠੀਕ ਆ? ਇਸ ਬੱਚੀ ਨੂੰ ਮੱਥਾ ਟਿਕਾ ਕੇ ਪੁੱਤ ਮਦਾਰ ਤੋਂ ਤਾਗਾ ਬਣਵਾ ਦਿਓ ਜੀ।
ਜੀ ਬਾਪੂ।
ਠੀਕ ਆ?
ਜੀ।
ਦਰਬਾਰ 'ਚ ਉੱਥੇ ਮੱਥਾ ਟੇਕ ਕੇ ਬਿਲਕੁਲ ਸਹੀ ਹੋ ਜੂਗੀ।
ਜੀ ਬਾਪੂ।
ਦਵਾਈ ਦੀ ਲੋੜ ਨਹੀਂ ਪੈਣੀ ਨੂੰ।
ਜੀ ਬਾਪੂ।
ਚਲੋ ਪੁੱਤ ਓਏ।
ਤੇਰੇ ਦਰ ਤੇ ਆ ਗਈ ਚੱਲ ਕੇ ਬੈਠੀ, ਦਰ ਤੇਰਾ ਹੀ ਮੱਲ ਕੇ ਹੁਕਮ ਸੁਣਾਉਂਦਾ ਨੀ। ਸਿਰ ਤੇ ਟੋਪੀ ਹੱਥ ਵਿੱਚ ਸੋਟੀ ਤੁਰਿਆ ਆਉਂਦਾ ਨੀ।
ਇਹ ਜਿੰਨਾ ਪਰਿਵਾਰ ਬੈਠਾ ਤੁਹਾਡਾ ਆਪਦਾ ਹੀ ਆ?
ਹਾਂਜੀ, ਰਿਸ਼ਤੇਦਾਰ ਹੈਗੇ ਨੇ ਜੀ।
ਹੈਂ?
ਹਾਂਜੀ।
ਜੋ ਵੀ ਪਰਿਵਾਰ ਆ ਤੇਰਾ ਪੁੱਤ, ਜੋ ਤੇਰੇ ਦਰਬਾਰ ਦੇ ਵਿੱਚ ਚੱਲ ਕੇ ਆਇਆ, ਸਭ ਦਾ ਬੇੜਾ ਪਾਰ ਕਰੂਗਾ ਮਾਲਕ।
ਹਾਂਜੀ। ਠੀਕ ਹੈ।
ਠੀਕ ਆ? ਇਹ ਦਰਬਾਰ ਤੇ ਸਭ ਦੀ ਨਿੱਚ ਆ ਤੇ ਮਾਲਕ ਰੰਗ ਲਾਊਗਾ ਤੁਹਾਨੂੰ।
ਠੀਕ ਹੈ।
ਠੀਕ ਆ? ਇਹ ਫਕੀਰ ਦੀ ਸੇਵਾ ਦੇ ਵਿੱਚ ਜੁੜੋ ਪੁੱਤ, ਤੁਹਾਡੇ ਘਰ ਚ ਆਊਗਾ।
ਠੀਕ ਹੈ।
ਚਲੀ ਪੁੱਤ ਓਏ।
ਆ ਜਾਓ। ਮੈਂ ਤੈਨੂੰ ਦੇ ਕੇ ਪਰੌਂਠੇ।
ਕੁੜੀ ਦੇ ਕਿਹਦੇ ਫਾਰਮ ਭਰੇ ਸੀ?
ਕੁੜੀ ਦੇ ਫਾਰਮ ਕਿਹਦੇ ਭਰੇ ਆ?
ਕੁੜੀ ਨੇ ਕਿਸੇ ਨੇ ਫਾਰਮ ਭਰੇ ਨੇ?
ਕੁੜੀ ਨੇ ਭਰੇ ਫਾਰਮ ਕਿਸੇ ਨੇ?
ਕਿਹਨਾਂ ਤੁਹਾਡੇ ਪਰਿਵਾਰ ਦੀ ਕਿਹਦੀ ਕੁੜੀ ਆ?
ਨਿੰਮੋ ਨੇ ਕਿ ਵੀਰੋ ਨੇ?
ਤੁਹਾਡੇ ਪਰਿਵਾਰ ਦੀ ਕੁੜੀ ਕਿਹਦੀ ਆ?
ਹਾਂਜੀ, ਉਹ ਬੁੱਢੀ ਵਿਆਹੀ ਹੋਈ ਆਪਣੇ ਇੱਥੇ ਜਲਾਲਾਬਾਦ।
ਭਰੇ ਆ ਬਾਪੂ।
ਪੁੱਤ ਉਹਦੇ ਮਾਲਕ ਰੰਗ ਲਾ ਦੂਗਾ।
ਠੀਕ ਹੈ ਜੀ।
ਚਲੋ।
ਮੈਂ ਤੈਨੂੰ ਦੇਖ ਕੇ ਪਰੌਂਠੇ ਤੋਰਾਂ ਵੇ ਫਕਰਾ, ਹੋਰ ਕਾਹਦੀਆਂ ਲੋੜਾਂ। ਤੈਨੂੰ ਦੇਖ ਕੇ ਪਰੌਂਠੇ ਤੋਰਾਂ ਬਾਵਲਾ, ਹੋਰ ਕਾਹਦੀਆਂ ਲੋੜਾਂ। ਹੁਕਮ ਸੁਣਾਉਂਦਾ ਨੀ। ਹੱਥ ਵਿੱਚ ਸੋਟੀ ਸਿਰ ਤੇ ਟੋਪੀ ਤੁਰਿਆ ਆਉਂਦਾ ਨੀ। ਸਿਰ ਤੇ ਟੋਪੀ ਹੱਥ ਵਿੱਚ ਸੋਟੀ ਤੁਰਿਆ ਆਉਂਦਾ ਨੀ।
ਉਹ ਸੱਦਿਆ ਜਿਹੜਾ ਹੁਕਮ ਬਚਾਉਂਦਾ, ਤਾਰਾਂ ਤੂਰਾਂ ਟੱਪ ਕੇ ਆਉਂਦਾ। ਦੱਸਿਆ ਜਿਹੜਾ ਹੁਕਮ ਸੁਣਾਉਂਦਾ, ਤਾਰਾਂ ਤੂਰਾਂ ਟੱਪ ਕੇ ਆਉਂਦਾ।
ਜਿਹਨੂੰ ਕਹਿੰਦੇ ਨਿਆਜ਼ ਬਣਾ ਲਿਆ ਕਰੋ ਪੁੱਤ ਵੀਰਵਾਰ, ਠੀਕ ਆ?
ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਤੇ ਚੂਰਮਾ ਬਣਾ ਲਿਆ ਕਰੋ ਬਾਬੇ ਦਾ, ਇਹ ਵੰਡਿਆ ਕਰੋ ਵੀਰਵਾਰ।
ਠੀਕ ਹੈ ਜੀ। ਠੀਕ ਹੈ।
ਚੱਲੀ ਪੁੱਤ ਓਏ,
ਉਹ ਫੜੀ ਵੇ ਫੜੀ ਵੇ ਮੇਰੀ ਬਾਂਹ ਮਾਲਕਾ, ਗੱਦੀ ਉੱਤੇ ਲੰਮਾ ਤੇਰਾ ਨਾਂ ਮਾਲਕਾ, ਗੱਦੀ ਉੱਤੇ ਲੰਮਾ ਤੇਰਾ ਨਾਂ ਮਾਲਕਾ। ਤੇਰਿਆਂ ਦਰਾਂ ਦੀ ਬਣ ਗਈ ਫਕੀਰਨੀ, ਗੱਦੀ ਉੱਤੇ ਵੰਡਾ ਸ਼ੱਕਰ ਤੇ ਸੀਰਨੀ। ਉਹ ਬਿੰਦੇ ਚੱਟੇ ਲਵਾਂ ਤੇਰਾ ਨਾਂ ਮਾਲਕਾ, ਫੜੀ ਵੇ ਫੜੀ ਵੇ ਮੇਰੀ ਬਾਂਹ।
ਲੈ ਪੁੱਤ ਓਏ, ਮਾਈ ਦਾ ਪਹਿਰਾ ਲਾ ਕੇ ਮਸਾਣਾ ਦੇ ਵਿੱਚ ਇਸ ਬੱਚੇ ਦਾ ਕੰਮ ਕਰਕੇ ਦੋ, ਠੀਕ ਆ?
ਹਾਂਜੀ ਜੀ ਬਾਪੂ। ਜੀ ਬਾਪੂ। ਜੀ।
ਉੱਥੇ ਲਾਉਂਗੇ ਜਿਨ੍ਹਾਂ ਨੇ ਤੇਰੀ ਗੱਦੀ ਤੇ ਕੀਤਾ ਪੁੱਤ ਓਏ,
ਹਾਂਜੀ।
ਹੂੰ।
ਚਾਹੇ ਤੇਰੇ ਆਪਦੇ ਚਾਹੇ ਬਗਾਨੇ ਆ।
ਠੀਕ ਹੈ।
ਇਹ ਮੈਨੂੰ ਇਸ ਗੱਲ ਦਾ ਹੁਣ ਤੂੰ ਇਹ ਤੂੰ ਸੋਚਣਾ ਵੀ ਕੀ ਸੋਚਣਾ ਉਹਨਾਂ ਬਾਰੇ। ਇਹ ਜਿਹੜਾ ਡੰਗਾ ਪੁੱਤ ਉੱਥੇ ਹੀ ਜਾਊਗਾ ਫਿਰ ਵਾਪਸ, ਠੀਕ ਆ?
ਠੀਕ ਹੈ। ਠੀਕ।
ਆਪ ਹੀ ਫਿਰ ਉਹ ਆਪਦਾ ਨਿਬੜਨਗੇ।
ਠੀਕ ਹੈ ਬਾਪੂ ਜੀ।
ਹਾਂ, ਇਹ ਤੁਸੀਂ ਆਦਾ ਵੇਖ ਲਓ ਜੀ। ਇਹਨੂੰ ਪੁੱਛ ਲਓ ਪੁੱਤ ਜੇ ਲਵਾਉਣਾ ਤਾਂ ਮਸਾਣਾ ਦਾ
ਹੂੰ, ਲਵਾਉਣਾ ਜੀ, ਲਵਾਉਣਾ ਲਵਾਉਣਾ।
ਲਵਾਉਣਾ ਹੈ? ਲਵਾਉਣਾ ਬਾਪੂ।
ਲਾ ਦਿਓ ਪੁੱਤ, ਜਾ ਕੇ ਮਸਾਣਾ ਦਾ ਪਹਿਰਾ ਲਾਓ, ਦੀ ਗੱਦੀ ਛੁਡਾਓ, ਤੇ ਜਿਹਨੇ ਪਹਿਰਾ ਦੀ ਗੱਦੀ ਤੇ ਲਾ ਰੱਖਿਆ ਆਪ ਹੀ ਭੁਗਤਦਾ ਫਿਰ ਕੋਈ ਵੀ ਉਹ।
ਠੀਕ ਆ ਜੀ ਬਾਪੂ। ਜੀ ਬਾਪੂ।
ਬਿਲਕੁਲ।
ਜੀ ਬਾਪੂ।
ਬਸ ਚਲੋ ਪੁੱਤ ਚਲੋ।
ਜੀ। ਆ ਜਾਓ।
ਪਰੌਂਠੇ ਨਹੀਂ ਬਣਾਏ?
ਬਣਾਏ ਬਾਪੂ।
ਬਣੇ ਪਏ ਆ?
ਹਾਂਜੀ ਹਾਂਜੀ।
ਹਾਂਜੀ ਬਾਪੂ।
ਲਵਾਓ ਲੇਖਾ ਫਿਰ, ਚਾਰ ਲੱਡੂ ਲਾਓ, ਮਾਈ ਦੀ ਦੇਗ ਲਾਓ ਤੇ ਪਰੌਂਠੇ ਲਾਓ ਪੁੱਤ।
ਜੀ ਵਿੱਕੀ ਥੋੜਾ ਫੜੀ ਪਈ ਆਈ ਮੜਾ ਛੇਤੀ ਆ।
ਇਹਦੇ ਲਾ ਕੇ ਦੋ ਸੇਵਾਦਾਰ ਦਾ ਪੁੱਤ ਕਰਕੇ ਲਓ।
ਜੀ ਬਾਪੂ।
ਇਹਦੇ ਘਰ ਦੇ ਵਿੱਚ ਪੁੱਤ ਬਾਬਾ ਕਿੱਥੋਂ ਲਿਆਇਆ ਸੀ?
ਹਾਂਜੀ।
ਬਾਬਾ ਕਿੱਥੋਂ ਲਿਆਇਆ ਸੀ?
ਬਾਬਾ ਉਹ
ਕਿੱਥੋਂ ਲਿਆਂਦਾ ਤੇ ਬਾਬਾ ਜਿਹੜਾ ਲਿਆਇਆ ਸੀਗਾ ਜਿਹਨੇ ਜੋਤ ਲਵਾਈ ਸੀ?
ਇਹ ਅਨਵਰ ਸੀ ਕੱਲੇ ਵਾਲੇ ਦਾ ਜੀ। ਕੱਲੇ ਵਾਲੇ ਤੋਂ ਅਨਵਰ ਸਿੰਘ।
ਜਿਹੜੇ ਜਿਹਨੂੰ ਕਹਿੰਦੇ ਕੱਲ ਟੋਪੀ ਵਾਲੀ, ਜਿਹਨੂੰ ਕਹਿੰਦੇ ਬਣਾ ਕੇ ਟੋਪੀ ਵਾਲੀ ਮੇਖਾਂ ਜਿਹਨੂੰ ਕਹਿੰਦੇ ਨੇ, ਉਹਨੇ ਦਿੱਤੀਆਂ ਸੀ।
ਅੱਛਾ ਜੀ। ਉਹਦਾ ਲਵਾਈਆਂ ਸੀ ਕੋਈ?
ਟੋਪੀ ਵਾਲੇ ਕਿੱਲ ਮੇਖਾਂ।
ਕੋਈ ਗੱਲ ਲਵਾਈ ਸੀ? ਉਸ ਦੇ ਉਹਦਾ ਸਾਰਾ ਕੰਮ ਹੀ ਸਾਰਾ ਕਰਾਇਆ ਸੀ। ਸਾਰਾ ਹੀ ਕੰਮ ਕਰਾਇਆ ਸੀ ਬਾਬਾ।
ਕੁਛ ਵੀ ਨਹੀਂ ਹੋਇਆ ਬਾਬਾ ਦਾ, ਉਹਨੇ ਕੀਤਾ ਹੀ ਕੁਛ ਨਹੀਂ, ਠੀਕ ਆ?
ਅੱਛਾ ਜੀ। ਠੀਕ ਹੈ।
ਫਕੀਰਾਂ ਦਾ ਦੁੱਧ ਦਾ ਮਾੜਾ ਮੋਟਾ ਮੈਂ ਤਿੰਨ ਤੁਹਾਡੇ ਘਰ 'ਚ ਗੇੜਾ ਮਾਰਦਾ, ਉਹਤੋਂ ਬਾਅਦ ਮੈਂ ਜਮਾਂ ਹੀ ਬੰਦ ਹੋ ਗਿਆ, ਠੀਕ ਆ?
ਠੀਕ ਹੈ।
ਉਦੋਂ ਬਾਅਦ ਤਾਂ ਨਾ ਤਾਂ ਮੈਂ ਇਹਨਾਂ ਦੇ ਘਰ ਦੇ ਵਿੱਚ ਵਾਧਾ ਹੋਣ ਦਿੱਤਾ, ਠੀਕ ਆ?
ਹਾਂਜੀ ਹਾਂਜੀ।
ਬਿਲਕੁਲ ਵੀ ਨਹੀਂ ਸੁਲਕ ਹੋਏ।
ਠੀਕ ਹੈ।
ਚਲੋ ਮਾਲਕ ਰਾਜੀ ਰੱਖੇ, ਕੋਈ ਨਹੀਂ।
ਲੈ ਪੁੱਤ ਓਏ, ਚਾਹ ਦਾ ਲੇਖਾ ਲਿਆਂਦਾ?
ਹਾਂਜੀ ਹਾਂਜੀ।
ਲਵਾਓ।
ਉੱਪਰੋਂ ਚੱਕ ਲੈਣਾ ਫਿਰ।
ਲੈ ਪੁੱਤ ਓਏ, ਇਹਦਾ ਸੇਵਾਦਾਰ ਦਾ ਕਰਕੇ ਜੇ ਅੱਜ ਕਰਾਉਂਦਾ ਤਾਂ ਅੱਜ ਕਰਾਓ, ਅੱਗੇ ਪਿੱਛੇ ਕਰੇ ਤਾਂ ਵਿਚਾਰਾ ਅੱਗੇ ਪਿੱਛੇ ਕਰ ਦੇ, ਪਰ ਸੱਤ ਦਿਨਾਂ ਦੇ ਵਿੱਚ ਵਿੱਚ ਕਰਨਾ ਹੁੰਦਾ, ਤੇ ਨਹੀਂ ਤਾਂ ਫਿਰ ਕੋਈ ਨਹੀਂ, ਜਿਹੜਾ ਕੀਤਾ ਕਤਾਇਆ ਵੀ ਮਿੱਟੀ ਹੋ ਜਾਊਗਾ।
ਹਾਂਜੀ ਬਾਪੂ ਜੀ। ਜੀ ਬਾਪੂ। ਜੀ ਬਾਪੂ। ਜੀ ਬਾਪੂ। ਜੀ ਬਾਪੂ।
ਪਹਿਲੀ ਗੱਲ ਤਾਂ ਅੱਜ ਹੀ ਲਾ ਕੇ ਪਰੇ ਕੰਮ ਨਿਬੜੋ।
ਅੱਜ ਅੱਜ ਹੀ ਅੱਜ ਹੀ ਬਾਪੂ।
ਹਾਂ, ਅੱਗੇ ਕੋਈ ਕਰਕੇ ਤਾਂ ਪਰੇ ਚਾਹੇ ਸੇਵਾਦਾਰ ਦਾ ਕੰਮ ਕਰੋ।
ਅੱਜ ਹੀ ਨਿਬੇੜ ਦਿਓ ਜੀ।
ਠੀਕ ਹੈ ਬਾਪੂ ਜੀ।
ਹੂੰ, ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ।
ਸਦਾ ਹੀ। ਸਦਾ ਹੀ।